ਮੈਂ ਤੈਨੂੰ ਦੱਸਾਂ ਮੇਰੀਆਂ ਖਰੋਂ ਦੂਰ ਹੋਇਆ ਮੇਰਾ ਪਾਰਾ ਵੜਾਈ ਹੋਈ ਕਿਤੇ ਨਾ ਵੇ ਗਿੱਟਿਆਂ ਨੂੰ ਸੇਕਦੇ ਹੁੰਦਾਰ ਆਵੇਂ ਉਹ ਭੁੱਲਾਂ ਕਿ ਮੈਨੂੰ ਬਦਮਾਸ਼ ਪਾਪ ਦੇ ਸੱਚੀ ਅੱਕਦਾ ਨਾ ਮੈਨੂੰ ਪਾਪ ਦੇ ਡਰੋਂ ਨਾ ਮਾਰ ਮਾਰ ਚ ਬੇੜਾ ਤਰਾ ਮੈਂ ਸੀਨ ਕੱਢਦਾ ਤਰਾ ਬੇਅੰਤ ਰਿਆ ਡੰਡਾ ਦੇ ਕਲੇਜਾਂ ਦੀ ਠੰਡ ਪਾਣੀ ਇੱਕ ਦੂਜੇ ਦੇ ਸਿਰ ਨੂੰ ਪਾੜੋ ਫੇਪਾ ਮਟਾੜੇ ਕਲੇਜੇ 'ਚ ਲੱਗੀ ਅੱਗ ਠੰਡੀ ਹੋ ਜੇ ਉਹ ਇੰਦੂ ਸਮਝਾਓ ਨਹੀਂ ਤਾਂ ਕਹਿਦਾਂ ਨੇ ਨਹੀਂ ਮੇਰੇ ਕੋਲ ਰੰਗਿਆ ਜਾਣੇ ਜੋ ਚਬਲਾ ਟਾਟੀ ਜਾਣਾ ਵਾ ਇਹਨੂੰ ਸਮਝਾਉਣਾ ਕਿ ਮੇਰੇ ਨਾਲ ਜਾ ਜਾਣ ਕੇ ਪੰਗੇ ਨਾ ਲਿਆ ਕਰ ਜਿੱਦੜ ਕਿਦਾ ਮੈਂ ਫੜ ਰਿਆ ਨਾ ਇਹਨੂੰ ਚਿੱਟਾ ਬੜਾ ਕਰੂੰਗਾ ਕੀ ਗੱਲ ਹੋ ਗਈ ਆ ਤੂੰ ਕੋਣ ਦਾ ਪੁੱਛਣ ਆਲਾ ਵਾ ਤੂੰ ਹਾਲ ਚਿਰ ਤੈਨ ਜਾਂ ਸਾਡੇ ਸਾਕਾ ਸੋਧਰ ਜੜ ਤੰ ਦੱਸਿਆ ਕੀ ਹੋਇਆ ਗਾਂ ਆਇਆ ਬੂਥੀ ਚੋੱਕ ਕੇ ਨਾ ਤੂੰ ਇਹ ਆਪਣੇ ਕਰਾ ਦਿਆ ਕਿ ਨੀਤ ਦੇ ਲਾ ਦਦੇ ਲੋਕਾਂ ਦੇ ਬਾਹਰ ਆਣ ਕੇ ਕਿੱਡਾ ਆ ਗਾਂ ਖਬਰਾਂ ਲੈਣ ਬਿਜੂ ਰਿਆ ਉਹ ਨਹੀਂ ਨਹੀਂ ਪੈਨੇ ਮੈਂ ਤੇ ਬਸ ਇੱਧਰ ਮੂੰਹ ਬੰਦ ਕਰ ਲੈ ਵਾ ਫੇਰ ਨਾ ਕਹੀ ਦੱਸਿਆਣੀ ਨਾ ਤੈਨੂੰ ਕਿਹਾ ਕਿੰਨੇ ਵੀ ਸਾਡੇ ਬੂਆ ਨੰਗ ਉਹ ਭਣੇ ਮੈਂ ਇਦਾਂ ਦਾ ਕੀ ਕਹਤਾ